ਹਾਂਜੀ, ਅੱਜ ਗੱਲ ਕਰਦੇ ਹਾਂ ਆਪਾਂ ਅਵਾਰਾ ਪਸ਼ੂਆਂ ਦੀ। ਆਹ ਤੁਹਾਡੇ ਸਾਹਮਣੇ ਜਿਹੜਾ ਢੱਠਾ ਆਉਂਦਾ, ਇਹ ਦੇਖਿਓ ਇੱਕ ਮੋਟਰਸਾਈਕਲ ਸਵਾਰ ਨੂੰ ਕਿਵੇਂ ਟੱਕਰ ਮਾਰੂ। ਉਹ ਦੇਖੋ, ਉਹ ਮਾਰਿਆ ਚੱਕ ਕੇ, ਥੋੜ੍ਹਾ ਜਿਹਾ ਫਰਕ ਰਹਿ ਗਿਆ, ਜੇ ਕਿਤੇ ਗੱਡੀ ਮੂਹਰੇ ਮਾਰਦਾ ਇਹਦੀ ਮੌਤ ਹੋ ਸਕਦੀ ਸੀ। ਲੱਖਾਂ ਮੌਤਾਂ ਅਵਾਰਾ ਪਸ਼ੂਆਂ ਕਾਰਨ ਰੋਡ ਦੇ ਉੱਤੇ ਹੁੰਦੀਆਂ ਨੇ। ਇਹਦਾ ਪ੍ਰਸ਼ਾਸਨ ਕੋਈ ਹੱਲ ਨਹੀਂ ਕਰਦਾ, ਇਸ ਲਈ ਇਹ ਤੋਂ ਤੁਹਾਨੂੰ ਆਪ ਨੂੰ ਹੀ ਸਾਵਧਾਨ ਹੋਣਾ ਪਊ। ਜਦੋਂ ਕਿਤੇ ਇਹ ਤੁਹਾਨੂੰ ਭਿੜਦੇ ਦਿਸਦੇ ਆ ਜਾਂ ਰੋਡ 'ਤੇ ਖੜ੍ਹੇ ਦਿਸਦੇ ਆ, ਉਦੋਂ ਕਿਰਪਾ ਕਰਕੇ ਜਾਂ ਤਾਂ ਖੜ੍ਹ ਜਾਓ ਦੋ ਮਿੰਟ ਜੇ ਭਿੜਦੇ ਆ, ਨਹੀਂ ਸਾਈਡ ਦੇ ਕਰਕੇ ਟਕਿਆਈ ਨਾਲ ਲੰਘਾ ਲਓ, ਨਹੀਂ ਆਪਦੀ ਜਾਨ ਤੋਂ ਹੱਥ ਧੋ ਬੈਠੋਗੇ। ਇਸ ਲਈ ਤੁਹਾਨੂੰ ਕਹਿੰਦੇ ਆ ਵੀ ਆਪਦਾ ਬਚਾਅ ਆਪ ਹੀ ਕਰ ਸਕਦੇ ਹੋ ਤੁਸੀਂ, ਹੋਰ ਤੁਹਾਡਾ ਕਿਸੇ ਨੇ ਨਹੀਂ ਕਰਨਾ। ਇਹਨਾਂ ਦਾ ਪਤਾ ਨਹੀਂ ਹੁੰਦਾ ਇਹ ਕਦੋਂ ਕਿੰਨੇ ਕੁ ਗ੍ਰੈਫਸ ਗੁੱਸੇ 'ਚ ਨੇ, ਤੁਹਾਨੂੰ ਚੱਕ ਕੇ ਮਾਰਨਗੇ, ਤੁਹਾਡੀ ਜਾਨ ਜਾ ਸਕਦੀ ਹੈ। ਇਸ ਕਰਕੇ ਆਪਦਾ ਬਚਾਅ ਕਰਿਆ ਕਰੋ ਵੀਰ ਬਣ ਕੇ, ਪਰਾਂ ਪੁਰਾਂ ਦੀ ਲੰਘਾ ਲਿਆ ਕਰੋ।